ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਟਾਈਮ ਹੈਗਾ ਮਾਰਨਿੰਗ ਦਾ, ਸਾਢੇ ਚਾਰ ਹੋਏ ਆ ਤੇ ਆਪਾਂ ਚੱਲੇ ਆ ਪਟਨਾ ਸਾਹਿਬ ਨੂੰ। ਤੇ ਆਪਾਂ ਚੰਡੀਗੜ੍ਹ ਏਅਰਪੋਰਟ ਤੇ ਪਹੁੰਚ ਗਏ ਆ। ਤੁਹਾਨੂੰ ਦਿਖਾਉਨੇ ਆ ਬੈਕ ਕੈਮਰਾ ਕਰਕੇ।
ਰਿਕਾਰਡਿੰਗ ਕੱਢ ਕੇ ਵੀਡੀਓ ਚ ਪਾ ਕੇ ਚੱਲੇਂਗੇ। Going to Patna Sahib.
Going to Patna Sahib.
Okay ਬਾਬੇ ਬਾਲੀ ਹਾਂ
Good children.
ਡੇਢ ਘੰਟੇ ਬਾਅਦ ਆਪਾਂ ਪਹੁੰਚ ਜਾਣਾ ਹੈਗਾ। ਦਾ ਤਕਰੀਬਨ ਸਵਾ ਸੱਤ ਉਡਾਣ ਹੋਣੀ ਆ ਜਹਾਜ਼ ਦੀ ਤੇ ਨੌ ਕੁ ਵਜੇ ਦੇ, ਨੌ ਸਾਢੇ ਨੌ ਵਜੇ ਤੱਕ ਆਪਾਂ ਪਟਨਾ ਸਾਹਿਬ ਪਹੁੰਚ ਜਾਣਾ।
ਇੱਥੇ ਆ ਜਾ ਮੈਂ। Good morning, IndiGo customer. There's an announcement.
ਹਾਂਜੀ, ਆਪਾਂ ਸਵੇਰ ਪਹੁੰਚ ਗਏ ਸੀਗੇ ਪਟਨਾ ਸਾਹਿਬ ਦੁਪਹਿਰ ਕੁ ਤੱਕ ਮਤਲਬ। ਉਦੋਂ ਬਾਅਦ ਚੋਂ ਉੱਥੇ ਗੁਰਦੁਆਰਾ ਸਾਹਿਬ ਬਾਲ ਲੀਲਾ, ਪਹਿਲਾਂ ਸੱਚਖੰਡ ਗੁਰਦੁਆਰਾ ਸਾਹਿਬ ਗਏ, ਉੱਥੇ ਉਹਨਾਂ ਨੇ ਉਹ ਕਹਿੰਦੇ ਰੂਮ ਨਹੀਂ ਇੱਧਰ ਮਿਲਣੇ ਤੇ ਤੁਸੀਂ ਉੱਧਰ ਜਾਓ ਬਾਲ ਲੀਲਾ ਗੁਰਦੁਆਰੇ। ਬਾਲ ਲੀਲਾ ਗੁਰਦੁਆਰੇ ਆਏ ਤਾਂ ਉੱਥੇ ਕਾਫੀ ਟਾਈਮ ਉਹਨਾਂ ਨੇ ਤਿੰਨ ਚਾਰ ਘੰਟੇ ਬਿਠਾ ਕੇ ਉਹਨਾਂ ਨੇ ਫਿਰ ਕਹਿ ਤਾ ਵੀ ਇੱਥੇ ਰੂਮ ਨਹੀਂ ਮਿਲਣੇ। ਤੇ ਫਿਰ ਹਾਰ ਕੇ ਅਸੀਂ ਤਕਰੀਬਨ ਡੇਢ ਦੋ ਕੁ ਵਜੇ ਰੂਮ ਬਾਹਰ ਲਿਆ ਕੇ, ਸਰਾਂ ਸੀਗੀ ਗੁਰਦੁਆਰਾ ਸਾਹਿਬ ਦੇ ਬਾਹਰ ਹੀ, ਤੇ ਉੱਥੇ ਰੂਮ ਲੈ ਕੇ ਹੁਣ ਥੋੜ੍ਹਾ ਟਾਈਮ ਆਪਾਂ ਰੈਸਟ ਕੀਤੀ। ਹੁਣ ਟਾਈਮ ਸ਼ਾਮ ਦਾ ਹੋ ਗਿਆ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਸੁਬਾਹ ਜਾਵਾਂਗੇ, ਮੇਨ ਸੱਚਖੰਡ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ ਨਹਾ ਨੂਹ ਕੇ ਜਾਵਾਂਗੇ। ਹੁਣ ਜਿੱਦਾਂ ਕੱਲ੍ਹ ਦੇ ਨਹਾਤੇ ਉੱਦਾਂ ਹੀ ਆ ਕੇ ਸਿਰ ਸੁਰ ਦੁਖਣ ਲੱਗ ਗਏ ਤੇ ਸਿਹਤ ਨਹੀਂ ਸੀ ਠੀਕ, ਤਾਂ ਕਰਕੇ ਆ ਕੇ ਪੈ ਗਏ ਸੀਗੇ। ਤੇ ਹੁਣ ਆਪਾਂ ਚੱਲੇ ਹੈਗੇ ਆ, ਬੱਚਿਆਂ ਨੂੰ ਦਿਖਾ ਕੇ ਲਿਆਉਂਦੇ ਆ। ਹੁਣ ਆਪਾਂ ਬੱਚਿਆਂ ਨੂੰ ਦਿਖਾ ਕੇ ਲਿਆਵਾਂਗੇ। ਮਰੀਨ ਡਰਾਈਵ ਹੈਗਾ ਕੋਈ, ਉੱਥੇ ਫੂਡ ਸਟਾਲਾਂ ਹੁੰਦੀਆਂ ਤੇ ਉੱਥੇ ਕਹਿੰਦੇ ਵੀ ਜੇ ਉਹ ਉੱਥੇ ਜਿਹੜਾ ਫੂਡ ਮਿਲਦਾ ਉਹ ਬਿਹਾਰ ਦਾ ਹੀ ਮਿਲਦਾ ਜਿਹੜਾ ਹੈਗਾ, ਵੀ ਜਿਹੜਾ ਵੀ ਆਪਣਾ ਜਿੱਦਾਂ punjabi ਹੈਗਾ, ਆਪਣੇ ਪੰਜਾਬ 'ਚ ਹੁੰਦਾ ਸਾਗ ਮੱਕੀ ਦੀ ਰੋਟੀ, ਉੱਦਾਂ ਇੱਥੇ ਬਿਹਾਰ ਦਾ ਵੀ ਕੋਈ ਹੈਗਾ ਜਿਹੜਾ ਮਸ਼ਹੂਰ ਖਾਣਾ ਮਿਲਦਾ ਉੱਥੇ, ਉੱਥੇ ਬੱਚਿਆਂ ਨੂੰ ਦਿਖਾ ਕੇ ਲਿਆਉਂਦੇ, ਨਾਲੇ ਖਵਾ ਕੇ ਲਿਆਉਂਦੇ ਆ। ਤੇ ਕੱਲ੍ਹ ਸੁਬਾਹ ਕਰਾਂਗੇ ਆਪਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਰੂਮ ਜਾਣੀ ਮਿਲਿਆ ਤਾਂ ਥੋੜ੍ਹਾ ਕੋਸਟਲੀ ਆ, ਤੇ ਪਰ ਤੁਹਾਨੂੰ ਦਿਖਾਉਂਦੇ ਰੂਮ ਬਹੁਤ। ਹਾਂਜੀ, ਟਾਈਮ ਸ਼ਾਮ ਦਾ ਹੋ ਗਿਆ ਤੇ ਕੱਲ੍ਹ ਆਪਾਂ ਮਿਲਦੇ ਹਾਂ ਫਿਰ, ਨਾਲੇ ਤਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਨਾਲੇ ਆਪਾਂ ਕਰਾਂਗੇ ਗੱਲਾਂ ਬਾਤਾਂ। ਜਿੱਥੇ ਜਿੱਥੇ ਆਪਾਂ ਜਾਵਾਂਗੇ ਉੱਥੇ ਉੱਥੇ ਤੁਹਾਨੂੰ ਲੈ ਕੇ ਚੱਲਾਂਗੇ ਨਾਲ। ਤੇ ਹੁਣ ਆਪਾਂ ਚੱਲਦੇ ਹਾਂ ਮਰੀਨ ਡਰਾਈਵ। ਹਾਂਜੀ, ਆਪਾਂ ਮਰੀਨ ਡਰਾਈਵ 'ਤੇ ਪਹੁੰਚੇ ਹਾਂ। ਮਰੀਨ ਡਰਾਈਵ ਹੈਗਾ ਜਿੱਦਾਂ ਰੋਡ 'ਤੇ ਉੱਪਰ ਹੀ ਹੈ ਮਾਰਕੀਟ ਆ, ਸਟਾਲਾਂ ਲੱਗੀਆਂ ਹੋਈਆਂ ਸਾਰੇ। ਤੇ ਬਿਹਾਰ ਕਾ ਜੋ ਮਸ਼ਹੂਰ ਹੈ ਨਾ ਦੇਣਾ ਭਈਆ,
ਮੈਨੂੰ ਚਿੱਬੜਾ ਚਟਨੀ ਲੱਗਦੀ ਹੈ।
ਹਾਂ, ਬਿਹਾਰ ਦਾ ਮਸ਼ਹੂਰ ਆ, ਕੀ ਇਹਨੂੰ ਕਹਿੰਦੇ ਆ?
Chibri dosa.
ਇਹ ਚੋਖਾ ਚਿੱਲੀ।
ਚੋਖਾ। ਹਾਂ, ਇਹ ਕਹਿੰਦੇ ਆ ਬਿਹਾਰ ਦਾ ਜਿਹੜਾ ਮਸ਼ਹੂਰ ਹੈ
Hello guys.
ਚੋਖਾ ਚਿੱਲੀ। ਅਸੀਂ ਉਹ ਹੁਣ ਖਾਣ ਲੱਗੇ ਆ, taste ਕਰਦੇ ਆ, ਦੱਸਦੇ ਆ ਫਿਰ ਵੀ ਕਿੱਦਾਂ ਦਾ।
Hello guys. Guys.
ਠੀਕ ਹੈ ਜੀ, ਆਹ ਦੇਖੋ, ਇਹ ਹੈ ਤਾਂ ਇੱਕ ਚਟਣੀ ਆ, ਸਲਾਦ ਨਾਲ ਦਿੱਤਾ ਉਹਨਾਂ ਨੇ, ਆ ਦਿੱਤੀ ਆ ਟਿੱਕੀ ਜੀ ਬਣਾ ਕੇ ਦਿੱਤੀ ਆ, ਹੈ ਆਟੇ ਦੀ ਹੋਈ ਆ ਇਹ।
ਕੋਲਿਆਂ ਤੇ ਕੋਲਿਆਂ ਤੇ ਬਣਾਉਂਦੇ ਆ।
ਹਾਂਜੀ, ਟਾਈਮ ਕਾਫੀ ਹੋ ਗਿਆ। ਅੱਜ ਵਾਲੇ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਕੱਲ੍ਹ ਮਿਲਦੇ ਹਾਂ ਫਿਰ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।